ਹੋਰ ਬਾਈ ਕੀ ਹਾਲ ਚਾਲ ਆ? ਸਵਾਗਤ ਆ ਆਪਣੇ ਪੇਜ Gaggu Kulrian ਉੱਪਰ। ਤੇ ਅੱਜ ਦਾ ਆਪਾਂ ਨਵਾਂ ਵਲੌਗ ਲੈ ਕੇ ਆਏ ਆ। ਤੇ ਅੱਜ ਤੁਹਾਨੂੰ ਕਰਾਉਣੇ ਆਪਣੇ ਜਾਨਵਰ। ਪਹਿਲਾਂ ਤੁਹਾਨੂੰ ਮਸ਼ੀਨਾਂ ਦੇਖ ਦਿਖਾਉਂਦੇ ਹੁੰਦੇ ਆ। ਤੇ ਆਹ ਦੇਖੋ ਆਪਣੇ ਜਾਨਵਰ, ਘੋੜੀਆਂ ਰੱਖੀਆਂ। ਤੇ ਅੱਜ ਦਾ ਵਲੌਗ ਤੁਹਾਨੂੰ ਕਰਦੇ ਹਾਂ ਸਟਾਰਟ। ਤੇ ਜਿਹੜੇ ਵੀ ਨਵੇਂ ਆਏ ਆ ਉਹ ਆਪਣੇ ਪੇਜ ਨੂੰ ਕਰਦੇ ਸਬਸਕ੍ਰਾਈਬ ਤੇ ਨਾਲ ਦਿੱਤੀ ਗਈ ਬੈਲ ਆਈਕਨ ਦੀ ਘੰਟੀ ਦਬਾ ਦਿਓ। ਤੇ ਦਿਖਾਉਣੇ ਆ, ਆ ਜਾ ਬਈ। ਇਹ ਨਾ ਅੱਜ ਕਬੂਤਰ ਰੈਸਕਿਊ ਕਰਿਆ ਤੇ ਇਹਨਾਂ ਵਿਚਾਰਿਆਂ ਨੂੰ ਬਾਜ ਡੇਗ ਗਿਆ ਸੀ, ਆਹ ਜ਼ਖਮ ਕਰਿਆ ਪਿਆ ਇਹਦੇ ਵਿਚਾਰੇ ਦੇ ਪੋਟੇ 'ਚ ਇੱਥੇ। ਇਹ ਉਰੇ ਆਪਣੀ ਗਲੀ 'ਚ ਡਿੱਗਿਆ, ਮੈਂ ਇਹਦੀ ਚੱਕ ਲਿਆ, ਮੈਂ ਕਿਹਾ ਚੱਲ ਹੋ ਜਾਊਗਾ ਸੈੱਟ। ਦੇਖੀ ਬੇਟੇ, ਤੇ ਉਹ ਬਸ਼ੇਰੀ ਡੇਗੀ ਦੀ ਨਾ ਡਰ ਗਈ। ਤੇ ਇਹਨੂੰ ਕਰਾਂਗੇ ਦੇਖੀ ਉੱਡਦਾ, ਇਹਨੂੰ ਵਿਚਾਰੇ ਨੂੰ ਉਡਾ ਦਾਂਗੇ ਜਦੋਂ ਸੈੱਟ ਹੋ ਗਿਆ। ਤੇ ਹੁਣ ਦਿਖਾਉਣਾ ਇੱਕ ਹੋਰ ਬੱਚਾ, ਇਹ ਵੀ ਵਿਚਾਰਾ ਰੈਸਕਿਊ ਕਰਿਆ ਸੀ। ਤੇ ਇਹਦਾ ਵਿਚਾਰਾ ਜਮੀ ਛੋਟਾ ਜਿਹਾ ਸੀ ਜਦੋਂ ਲਿਆਤਾ ਸੀ ਇਹ। ਇਹ ਤਾਂ ਵਿਚਾਰੇ ਦੇ ਅੱਖ ਤੇ ਕਰ ਗਿਆ ਸੀ ਬਾਜ। ਇਹ ਰਾਹ ਚੋਂ ਚੱਕ ਕੇ ਲਿਆ ਆਪਣੇ ਲਵੇ ਪਿੰਡ ਮੰਡੇਰਾ। ਇਹਦੇ ਉਦੋਂ ਖੰਭ ਵੀ ਨਹੀਂ ਆਏ ਤੇ ਤੁਹਾਨੂੰ ਵੀਡੀਓ ਲਾ ਦੂੰ ਵਿੱਚ ਇੱਥੇ ਜ਼ਖਮ ਦੀ। ਹੁਣ ਤਾਂ ਸੈੱਟ ਹੋ ਗਿਆ, ਇਹਨੂੰ ਵੀ ਵਧੀਆ ਉਹ ਕਰਾਂਗੇ ਜਦੋਂ ਹੋ ਗਿਆ ਸੈੱਟ ਨਾ, ਫਿਰ ਇਹਨੂੰ ਉਡਾ ਡੂ ਦਾਂਗੇ, ਵਿਚਾਰਾ ਉੱਡ ਲੂ, ਆਪਦੀ ਜ਼ਿੰਦਗੀ ਦੇ ਨਜ਼ਾਰੇ ਲਊਗਾ। ਤੇ ਤੈਨੂੰ ਪਤਾ ਹਰੇਕ ਚੀਜ਼ ਦੀ ਜਿਵੇਂ ਕੈਦ ਆ, ਬੰਦੇ ਨੂੰ ਆਪਾਂ ਕੈਦ ਕਰਕੇ ਰੱਖ ਨਹੀਂ ਸਕਦੇ। ਦੇਖੋ ਉਵੇਂ ਇਹਨਾਂ ਨੂੰ ਵੀ ਉਹਨਾਂ ਜ਼ਿੰਦਗੀ ਇਹਨਾਂ ਦੀ ਵੀ ਵੀ ਇਹ ਆਪਦਾ ਉੱਡਣ ਕੁਛ ਮਰਜ਼ੀ ਕਰਨ ਬਾਹਰ ਦਾਣਾ। ਹੁਣ ਇਹ ਦਾਣੇ ਮੰਗਦਾ, ਇਹਨੂੰ ਆਦਤ ਪੈ ਰਹੀ ਹੈ ਨਾ, ਫਿਰ ਉਹ ਦਾਣੇ ਖਵਾਉਣਾ ਹੁੰਦਾ। ਹੁਣ ਉਹ ਕਬੂਤਰ ਲਿਆਂਦਾ, ਇਹਨੂੰ ਐ ਵੀ ਮੇਰਾ ਮਾਂ ਪਿਓ ਆ ਜਿਵੇਂ ਵੀ ਦਾਣੇ ਖਵਾਵੇ, ਉਹਨੂੰ ਤੰਗ ਕਰੀ ਜਾਂਦਾ। ਹੁਣ ਉਹਦੇ ਵਿਚਾਰੇ ਦੇਖਾਂਗੇ ਜੇ ਤਾਂ ਸੈੱਟ ਆ ਕੇ ਠੀਕ ਆ, ਨਹੀਂ ਟਾਂਕੇ ਲਾਵਾਂਗੇ ਵੀ ਦਾਣੇ ਪਚਣ ਲੱਗ ਜਾਣ। ਤੇ ਦੇਖਦੇ ਹਾਂ, ਕਰਾਂਗੇ ਟਰੀਟਮੈਂਟ। ਤੇ ਬਾਕੀ ਦਿਖਾਉਂਦੇ ਤੁਹਾਨੂੰ ਆਪਣੀ ਘੋੜੀਆਂ। ਇਹ ਤੁਹਾਡੀ ਇਹਨੂੰ ਐ ਹੋ ਗਿਆ ਵੀ ਕੋਈ ਨਵਾਂ ਆ ਗਿਆ। ਆ ਦੇਖ ਤੁਹਾਨੂੰ ਦਿਖਾਵਾਂ, ਇਹਨੂੰ ਐ ਹੋ ਰਿਹਾ ਵੀ ਪਤਾ ਨਹੀਂ ਕੀ ਚੀਜ਼ ਹੈ, ਇਹਨੇ ਦੇਖੇ ਨਹੀਂ ਕਦੇ ਕਬੂਤਰ। ਦੇਖੋ ਨਾ ਬੇਟੇ, ਅਰੇ ਇਹਦੀ ਨਿਗਾਹ ਉੱਥੇ ਆ, ਦੇਖ ਛੋਟ ਮਰਨੇ ਕਰੀ ਇਹਦੀ ਨਿਗਾਹ ਜੀ ਉੱਥੇ ਆ। ਤੇ ਉਹ ਖੜੀ ਆ ਆਪਣੀ ਐਲੀ ਘੋੜੀ, ਆ ਗਈ ਬਸ਼ੇਰੀ ਦੀ ਮਾਂ। ਆ ਬੇਟੇ ਆਜੋ, ਹੁਣ ਤੁਹਾਨੂੰ ਦਿਖਾਉਣਾ ਆਪਣਾ ਬਸ਼ੇਰਾ। ਇਹ ਵੀ ਵਿਚਾਰਾ ਜਮਾ ਨਰਕ ਚੋਂ ਕੱਢ ਕੇ ਲਿਆਂਦਾ ਸੀ। ਨਾ ਬੇਟੇ, ਆ ਹੁਣ ਤਾਂ ਭੱਜਣ ਲੱਗ ਗਿਆ, ਪਹਿਲਾਂ ਤਾਂ ਤੁਰਿਆ ਵੀ ਨਹੀਂ ਜਾਂਦਾ ਹੁੰਦਾ ਸੀ। ਲਵੇ ਲੈ ਦਿਖਾਈ, ਦੇਖ ਦੇਖ ਜੁੜਦੇ ਕੰਨ ਕੁੰਨ। ਇਹ ਹੈਗਾ ਦਲਸ਼ੇਰ ਕਾਕੀ ਘੋੜੇ ਦਾ, ਉੱਥੋਂ ਹੀ ਦਿਖਾਈ ਦੂਰੋਂ। ਤੇ ਹੁਣ ਤਾਂ ਇਹ ਭਰ ਗਿਆ ਜੀ, ਪਹਿਲਾਂ ਵਾਲੀ ਫੋਟੋ ਲਾਊਂ ਮੈਂ ਬਲੌਗ ਦੇ ਵਿੱਚ ਉੱਪਰ, ਤੇ ਦੇਖਿਓ ਕਿਵੇਂ ਆ। ਹੁਣ ਤਾਂ ਵਧੀਆ ਬਣਦਾ ਜਾਂਦਾ ਤੇ ਫਿਰ ਸੇਵਾ ਕਰੀ ਜਾਂਦੇ, ਮੁੱਲ ਤਾਂ ਪੈਂਦਾ ਮਿਹਨਤ ਦਾ। ਤੇ ਉਹ ਬਸ਼ੇਰੀ ਵੀ ਵਿਚਾਰੀ, ਉਹਦੀ ਇੱਕ ਅੱਖ ਤੋਂ ਦਿਖਦਾ ਨਹੀਂ ਹੈਗਾ ਉਹਨੂੰ, ਤੇ ਉਹਦੀ ਵੀ ਕਰਾਂਗੇ ਡਿਟੇਲ, ਪੂਰੀ ਡਿਟੇਲ 'ਚ ਦੱਸਾਂ ਜਾਣਕਾਰੀ। ਦੇਖੋ ਕਰੋ ਚੈੱਕ ਬਸ਼ੇਰਾ ਸਾਡਾ, ਦੱਸਿਓ ਕਿਵੇਂ ਲੱਗਿਆ। ਮਸ਼ੀਨਾਂ ਦੀ ਤਾਂ ਤੁਹਾਨੂੰ ਰੋਜ਼ ਦਿਖਾਉਣੇ ਆ, ਤੇ ਅੱਜ ਕਰਿਓ ਚੈੱਕ ਘੋੜਿਆਂ ਦੇ ਕਬੂਤਰਾਂ ਦਾ ਵਲੌਗ। ਤੇ ਜਿਹੜੇ ਮੇਰੇ ਵੀਰ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਦਿੱਤੀ ਗਈ ਬੈਲ ਆਈਕਨ ਦੀ ਘੰਟੀ ਜਿਹੜੀ ਦਬਾ ਲਓ, ਤਾਂ ਕਿ ਜਿਹੜੀ ਆਪਣੀ ਨਵੀਂ ਵੀਡੀਓ ਕੋਈ ਵੀ ਆਵੇ ਉਹਦੀ ਅਪਡੇਟ ਤੁਹਾਡੇ ਲਈ ਆ ਜਾਇਆ ਕਰੇ। ਧੰਨਵਾਦ ਵੀਡੀਓ।